ਸ਼ਲੋਕ ਮਹੱਲਾ ਤੀਜਾ। ਨਾਨਕ ਨਾਮ ਨਾ ਚੇਤਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀ, ਆਪ ਅੰਮ੍ਰਿਤ ਰੂਪ ਬਾਣੀ ਸ੍ਰੀ ਸੁਖਮਨੀ ਸਾਹਿਬ ਦਾ ਪਹਿਲਾਂ ਪਾਠ ਸਰਵਣ ਕੀਤਾ ਹੈ, ਫਿਰ ਸ੍ਰੀ ਆਸਾ ਜੀ ਦੀ ਵਾਰ ਦਾ ਅੰਮ੍ਰਿਤ ਰੂਪ Kirtan ਸਰਵਣ ਕਰਕੇ ਨਿਹਾਲ ਹੋਏ ਹੋ। ਹੁਣ ਗੁਰੂ ਮਹਾਰਾਜ ਸਾਹਿਬ ਦੀ ਅੰਮ੍ਰਿਤ ਰੂਪ ਕਥਾ ਸੰਗਤਾਂ ਸਰਵਣ ਕਰੋ।
ਸ਼ਲੋਕ ਮਹੱਲਾ ਤੀਜਾ।
ਆ ਬੀਬੀ ਜੀ ਬੱਚੇ ਨੂੰ ਬਾਹਰ ਲੈ ਜਾਓ ਜਰਾ, ਦੇਰ ਅਸੀਂ ਕਰੇਗਾ।
ਨਾਨਕ ਸ਼ਲੋਕ ਮਹੱਲਾ ਤੀਜਾ। ਨਾਨਕ ਨਾਮ ਨਾ ਚੇਤਨੀ।
ਸਤਿਗੁਰੂ ਤੀਜੇ ਪਾਤਸ਼ਾਹ ਸ੍ਰੀ ਗੋਇੰਦਵਾਲ ਸਾਹਿਬ ਵਿੱਚ ਬੈਠ ਕੇ ਸੰਗਤਾਂ ਨੂੰ ਤਾਰ ਰਹੇ ਹਨ। ਸਿੱਖ ਸੰਗਤਾਂ ਸਤਿਗੁਰਾਂ ਦੇ ਪਾਸ ਪ੍ਰਸ਼ਨ ਕਰ ਰਹੀਆਂ ਕਿ ਮਹਾਰਾਜ ਜਿਹੜੇ ਨਾਮ ਨਹੀਂ ਚੇਤੇ ਕਰਦੇ ਉਹਨਾਂ ਦੀ ਕੀ ਹਾਲਤ ਹੋਵੇਗੀ, ਆਪ ਕਿਰਪਾ ਕਰਕੇ ਫਰਮਾਉਂਦੇ ਹਨ।
ਨਾਨਕ ਨਾਮ ਨਾ ਚੇਤਨੀ।
ਨਾਨਕ ਗੁਰੂ ਅਮਰਦਾਸ ਸਾਹਿਬ ਤੀਜੇ ਪਾਤਸ਼ਾਹ ਤੀਜੇ Guru_Nanak_Dev ਜੀ ਉਚਾਰਨ ਕਰਦੇ ਹੈ, ਜਿਹੜੇ ਭਾਈ ਪਰਮੇਸ਼ਰ ਦੇ ਨਾਮ ਨੂੰ ਚੇਤੇ ਨਹੀਂ ਕਰਦੇ, ਯਾਦ ਨਹੀਂ ਕਰਦੇ, Simran ਨਹੀਂ ਕਰਦੇ,
ਅਗਿਆਨੀ ਅੰਧਲੇ ਅਵਰੇ ਕਰਮ ਕਮਾਹੇ।
ਉਹਨਾਂ ਨੂੰ ਵਾਹਿਗੁਰੂ ਦੇ ਸਰੂਪ ਦਾ ਗਿਆਨ ਨਹੀਂ, ਇਸ ਕਰਕੇ ਅਗਿਆਨੀ ਹੈ। ਅੰਧਲੇ ਜਿਵੇਂ ਨੇਤਰਾਂ ਤੋਂ ਹੀਣਾ ਹੁੰਦਾ ਹੈ, ਮਨ ਬੁੱਧ ਰੂਪੀ ਨੇਤਰਾਂ 'ਚ ਉਹਨਾਂ ਦੇ ਵਿਚਾਰ ਰੂਪੀ ਨਿਗਾਹ ਨਹੀਂ, ਵਿਰਾਗ ਵਿਵੇਕ ਰੂਪੀ ਨੇਤਰਾਂ ਤੋਂ ਅੰਧਲੇ ਹਨ, ਸੁਰਤੀ ਸਿਮਰਤੀ ਰੂਪ ਨੇਤਰਾਂ ਤੋਂ ਅੰਧਲੇ ਹਨਗੇ। ਇਸੇ ਪ੍ਰਕਾਰ ਪਰੋਖ ਪਰੋਖ ਗਿਆਨ ਰੂਪੀ ਨੇਤਰਾਂ ਤੋਂ ਬਗੈਰ ਅੰਨ੍ਹੇ ਹਨ। ਅਵਰੇ ਕਰਮ ਕਾ ਅਵਰਨ ਵਾਲੇ ਜਿਵੇਂ ਪਰਦਾ ਫੋਲੇ ਪਏ ਹੋਣ ਅੱਖਾਂ ਵਿੱਚ, ਇਉਂ ਅਵਰਨ ਵਾਲੇ ਜਿਸ ਕਰਕੇ ਕਦੇ ਸਰੂਪ ਦੀ ਸੋਝੀ ਹੋਵੇ ਹੀ ਨਾ, ਅਵਰ ਹੋਰ ਹੀ ਕਰਮ ਜਿਨ੍ਹਾਂ ਕਰਕੇ ਮੁਕਤ ਨਾ ਕਦੇ ਹੋਵੇ, ਜਿਨ੍ਹਾਂ ਕਰਕੇ ਸਰੂਪ ਦਾ ਆਨੰਦ ਨਾ ਕਦੇ ਪ੍ਰਾਪਤ ਹੋਵੇ, ਜਿਨ੍ਹਾਂ ਕਰਮਾਂ ਕਰਕੇ ਕਦੇ ਪ੍ਰੇਮ ਨਾ ਪੈਦਾ ਹੋਵੇ, ਜਿਨ੍ਹਾਂ ਕਰਮਾਂ ਕਰਕੇ ਮੁਕਤੀ ਉੱਕਾ ਹੀ ਨਾ ਹੋਵੇ, ਇਹੋ ਜਿਹੇ ਅਵਰਨ ਵਾਲੇ ਅਵਰੇ ਹੋਰ ਹੀ ਕਰਮਾਂ ਨੂੰ ਕਰਦੇ ਫਿਰਦੇ ਆ, ਕੁਕਰਮਾਂ ਵਿੱਚ ਫਸੇ ਹੋਏ ਹਨ।
ਜਮ ਦਰ ਬੱਧੇ ਮਾਰੀਐ,
ਐਸੇ ਪੁਰਖ ਜਮਾਂ ਦੇ ਦਰਵਾਜ਼ੇ ਵਿੱਚ, ਜਮਪੁਰੀ ਦੇ ਵਿੱਚ ਬੰਨੇ ਔਗਣਾਂ ਰੂਪੀ ਸੰਗਲਾਂ ਦੇ ਨਾਲ ਜਕੜੇ ਹੋਏ ਮਾਰੀਏ ਕੁੱਟੇ ਜਾਣਗੇ।
ਫਿਰ ਵਿਸ਼ਟਾ ਮਾਹਿ ਪਚਾਹੇ।
ਫਿਰ ਉਹਨਾਂ ਨੂੰ ਮੈਲੇ ਦੇ ਗੰਦੇ ਦੇ ਕੀੜੇ ਬਣਾਇਆ ਜਾਵੇਗਾ। ਮੈਲੇ ਦੇ ਕੀੜੇ ਬਣ ਕੇ ਸੜਨਗੇ ਵਿੱਚ, ਕੀੜੇ ਬਣ ਬਣ ਕੇ ਮੈਲੇ ਦੇ। ਇਸ ਪ੍ਰਕਾਰ ਫੇਰ ਮਾਤਾ ਦੇ ਗਰਭ ਰੂਪੀ ਬਿਸ਼ਟਾ 'ਚ ਸੜਨਗੇ, ਇੱਥੇ ਵਿਸ਼ਿਆਂ ਰੂਪੀ ਬਿਸ਼ਟਾ ਸੜਨਗੇ, ਅੱਗੇ ਨਰਕ ਰੂਪੀ ਬਿਸ਼ਟਾ 'ਚ ਫੇਰ ਪਚਾਸ ਸਾੜੇ ਜਾਣਗੇ।
ਮਹੱਲਾ ਤੀਜਾ। ਨਾਨਕ ਸਤਿਗੁਰ ਸੇਵੈ ਆਪਣਾ,
ਮਹਾਰਾਜ ਜਿਹੜੇ ਸੇਵਨ ਕਰਦੇ ਉਹਨਾਂ ਨੂੰ ਕੀ ਲਾਭ ਹੈ? ਤਾਂ ਫਰਮਾਉਂਦੇ ਹਨ ਸਤਿਗੁਰੂ
ਨਾਨਕ ਸਤਿਗੁਰ ਸੇਵੈ ਆਪਣਾ,
ਸ੍ਰੀ Guru_Nanak_Dev ਜੋ ਸਤਿਗੁਰੂ ਹਨ ਆਪਣੇ ਲੋਕ ਪਰਲੋਕ ਦੇ ਰਾਖੇ। ਸ੍ਰੀ ਗੁਰੂ ਅਮਰਦਾਸ ਸਾਹਿਬ ਫਰਮਾਉਂਦੇ ਹੈ, ਜਿਹੜੇ ਆਪਣਾ ਜਾਣ ਕੇ ਸਤਿਗੁਰਾਂ ਦਾ ਸੇਵਨ ਭਜਨ ਪੂਜਨ ਕਰਦੇ ਆ, ਭਗਤ ਕਰਦੇ ਆ,
ਸੇ ਜਨ ਸੱਚੇ ਪਰਵਾਣ।
ਉਹ ਭਾਈ ਸੱਚੇ ਹਨ ਅਕਾਲ ਪੁਰਖ ਦੇ ਦਰਗਾਹ ਵਿੱਚ। ਉਹ ਪ੍ਰਮਾਣਿਕ ਹਨ ਸੱਚੇ ਪਰਮੇਸ਼ਰ ਦੇ ਸਰੂਪ ਵਿੱਚ, ਉਹ ਸੱਚੇ ਉਹਦਾ ਸਰੂਪ ਹੋ ਕੇ ਪ੍ਰਮਾਣਿਕ ਹੋ ਗਏ ਹਨ।
ਹਰ ਕੈ ਨਾਏ
ਜਿਨ ਜਾਪੈ ਸੋ ਤਿਸ ਹੀ ਜਿਹਾ।
ਹਰ ਕੈ ਨਾਏ ਸਮਾਏ ਰਹੇ,
ਪਰਮੇਸ਼ਰ ਦੇ ਨਾਮ ਜਿਹੜੇ ਮਿਲ ਰਹੇ ਹਨ, ਸਮਾਏ ਫਾਰਸੀ 'ਚ ਮਸਤੀ ਦਾ ਨਾਮ ਹੈ, ਜਿਹੜੇ ਮਸਤ ਹੋ ਰਹੇ ਆ ਪਰਮੇਸ਼ਰ ਦੇ ਨਾਮ 'ਚ,
ਚੂਕਾ ਆਵਣ ਜਾਣ।
ਉਹਨਾਂ ਦਾ ਭਾਈ ਆਉਣਾ ਜਨਮ ਧਾਰ ਕੇ ਤੇ ਜਾਣਾ ਮਰ ਕੇ ਚੱਕਿਆ ਗਿਆ, ਨਿਵਰਤ ਹੋ ਗਿਆ। ਅੱਗੇ ਵਾਸਤੇ ਉਹ ਜੰਮਣ ਮਰਨ ਤਿੰਨ ਕੋ ਜੋ ਹਰ ਲੜ ਲਾਗੇ।
ਪੌੜੀ ਧਨ ਸੰਪੈ ਮਾਇਆ ਸੰਚੀਐ,
ਸਤਿਗੁਰੂ ਰਾਗਮਈ ਉਪਦੇਸ਼ ਕਥਨ ਕਰਦੇ ਹਨ। ਚੌਥੇ ਪਾਤਸ਼ਾਹ ਦੀਆਂ ਪੌੜੀਆਂ ਹਨ। ਹਜ਼ੂਰ ਫਰਮਾਉਂਦੇ, ਜੇ ਧਨ ਭਾਈ ਰੋਕੜੀ ਇਕੱਠਾ ਕਰ ਲਈਏ, ਸੰਪੈ ਹਾਥੀ ਘੋੜੇ ਮਈਆਂ ਗਊਆਂ ਪਸ਼ੂ ਆਦਿਕਾਂ ਦੀ ਭੂਤੀ ਇਕੱਠੀ ਕਰ ਲਈਏ, ਮਾਇਆ ਜਿਹੜੀ ਛਲ ਰੂਪ ਹੈ ਜੜ ਚੇਤਨ ਨੂੰ ਸੰਚੀਏ ਇਕੱਤਰ ਕਰ ਲਈਏ, ਇਹ ਅੰਤ ਨੂੰ ਸਾਰੇ ਪਦਾਰਥ ਦੁੱਖਦਾਇਕ ਹੈ।
ਸੰਪੈ ਮਾਇਆ ਸੰਚੀਐ, ਅੰਤੇ ਦੁਖਦਾਈ।
ਇਹਨਾਂ 'ਚ ਸੁਰਤ ਲੱਗੀ ਰਹਿੰਦੀ ਹੈ ਅਤੇ ਉਹਨਾਂ 'ਚ ਸੁਰਤ ਲੱਗੀ ਰਹਿਣੇ ਕਰਕੇ ਉਹਨਾਂ ਜੂਨਾਂ 'ਚ ਪ੍ਰਾਪਤ ਹੁੰਦਾ ਹੈ। ਜਿਸ ਪ੍ਰਕਾਰ ਉਹ ਪੰਜੋਖਰੇ ਵਾਲਾ ਨਾਈ ਸਿੰਘ ਜਿਹੜਾ ਸੀ, ਉਹਦਾ ਮਕਾਨ ਵਿੱਚ ਚਿੱਤ ਲੱਗਾ ਹੋਇਆ ਸੀ, ਅੰਤ ਨੂੰ ਹੁਣ ਪ੍ਰੇਤ ਬਣ ਕੇ ਉੱਥੇ ਭਰਦਾ ਫਿਰਦਾ। ਜਿਹੜੇ ਉਹ ਮਕਾਨ ਲੈਂਦੇ ਉਹਨਾਂ ਨੂੰ ਚਿੰਬੜਦਾ, ਇਹੀ ਜਿਹੀ ਹਾਲਤ ਹੁੰਦੀ ਹੈ। ਪ੍ਰੇਤ ਦੀ ਜੂਨ ਪ੍ਰੇਤ ਨੂੰ ਜਨਮੈ ਦੂਖ ਘਨੇਰੇ, ਅਤਿਅੰਤ ਦੁੱਖਦਾਇਕ ਹੁੰਦਾ ਜੋ ਜਿਸ ਪਾਸੇ ਚਿੱਤ ਲਾ ਲਈਏ ਮਹਾਰਾਜ ਤੋਂ ਬਿਨਾਂ।
ਘਰ ਮੰਦਰ ਮਹਿਲ ਸਵਾਰੀਐ,
ਜੇ ਭਾਈ ਘਰ ਕੱਚੇ ਬਣਾ ਲਈਏ ਤੇ ਮੰਦਰ ਪੱਕੇ ਬਣਾ ਲਈਏ, ਮਹਿਲ ਸੀਸ ਮਹਿਲ ਸਵਾਰ ਲਈਏ ਚੰਗੇ, ਇਹਨਾਂ ਪਦਾਰਥਾਂ ਚੋਂ ਕਿਛ ਤੁਛ ਮਾਤਰ ਵੀ ਕੋਈ ਪਦਾਰਥ ਨਾਲ ਨਹੀਂ ਜਾਂਦਾ ਪਰਲੋਕ ਵਿੱਚ।
ਕਿਛ ਸਾਥ ਨ ਜਾਈ। ਹਰ ਰੰਗੀ ਤੁਰੇ ਨਿਤ ਪਾਲੀਐ,
ਹਰੇਕ ਰੰਗ ਰੰਗ ਦੇ, ਸਬਜ਼ ਰੰਗ ਦੇ, ਲਾਲ ਰੰਗ ਦੇ ਦਰਿਆਈ ਘੋੜੇ, ਇਸ ਪ੍ਰਕਾਰ ਤੁਰੇ ਤਰਕਾਨ ਦੇਖਦੇ ਜਿਹੜੇ ਜੰਮੇ ਹੋਏ ਚੰਗੇ ਸੋਹਣੇ, ਹਰੇਕ ਰੰਗਾਂ ਰੰਗਾਂ ਦੇ ਘੋੜੇ, ਅਵਲਕ ਘੋੜੇ, ਸਫੈਦ ਰੰਗ ਦੇ ਘੋੜੇ, ਕਾਲੇ ਰੰਗ ਦੇ ਘੋੜੇ, ਹਰੇਕ ਰੰਗ ਦੇ ਸੋਹਣਾ ਆਨੰਦ ਦੇਣ ਵਾਲੇ ਹਰੇ ਰੰਗ ਦੇ ਘੋੜੇ ਆਦਿਕ ਵੀ ਜਿਹੜੇ ਹਨ, ਇਹਨਾਂ ਨੂੰ ਹਰ ਰੰਗੀ
ਤੁਰੇ ਨਿਤ ਪਾਲੀਐ।
ਤੁਰੇ ਘੋੜੇ ਤਰਕਾਨ ਦੇ ਤੇਜ਼ ਜਿਹੜੇ ਹਨ, ਉਹਨਾਂ ਨੂੰ ਪਾਲਣਾ ਕਰੀਏ ਵਛੇਰਿਆਂ ਨੂੰ, ਬਣਾਈਏ, ਚੰਗੇ ਉਹਨਾਂ ਨੂੰ ਸ਼ਿੰਗਾਰ ਕੇ ਸਵਾਰਨਾ ਕਰੀਏ।
ਕਿਤੈ ਕਾਮ ਨਾ ਆਈ।
ਕਿਸੇ ਵੇਲੇ ਅੰਤ ਦੇ ਵੇਲੇ ਇੱਕ ਪੈਰ ਵੀ ਨਹੀਂ ਕੋਈ ਤੁਰਦੇ, ਨਾ ਮੋਟਰਾਂ ਨਾ ਹਵਾਈ, ਇੱਥੇ ਹੀ ਰਹਿ ਜਾਂਦੇ ਆ ਸਾਰੇ, ਕਿਸੇ ਕੰਮ ਨਹੀਂ ਕੋਈ ਵੀ ਆਉਂਦੀ ਪਦਾਰਥ ਅੰਤ ਦੇ ਵਕਤ।
ਜਨ ਲਾਵਹੁ ਚਿਤ ਹਰ ਨਾਮ ਸਿਉ,
ਇਸ ਕਰਕੇ ਹਜ਼ੂਰ ਕਹਿੰਦੇ ਹਨ, ਹੇ ਪਿਆਰਿਓ, ਅਸੀਂ ਤਾਂ ਇਹ ਕਹਿੰਦੇ ਹਾਂ, ਹੇ ਜਨੋ, ਪਰਮੇਸ਼ਰ ਦੇ ਨਾਮ ਦੇ ਨਾਲ ਚਿੱਤ ਲਾਉਣਾ ਕਰੋ।
ਅੰਤ ਹੋਏ ਸਖਾਈ।
ਜੋ ਮਹਾਰਾਜ ਦਾ ਨਾਮ ਜਪਿਆ ਅੰਤ ਦੇ ਵੇਲੇ ਸਹਾਇਕ ਹੋਵੇਗਾ, ਮਿੱਤਰਤਾ ਕਰੇਗਾ, ਸਹਾਇਤਾ ਕਰੇਗਾ।
ਜਨ ਨਾਨਕ ਨਾਮ ਧਿਆਇਆ,
ਸਤਿਗੁਰੂ ਜੀ ਕਹਿੰਦੇ ਅਸੀਂ ਤਾਂ ਜਨਾਂ ਨੂੰ ਨਾਮ ਨੂੰ ਧਿਆਨਾ ਕੀਤਾ। ਗੁਰੂ ਰਾਮਦਾਸ ਸਾਹਿਬ ਫਰਮਾਉਂਦੇ ਹਨ, ਜਿਨ੍ਹਾਂ ਜਿਨ੍ਹਾਂ ਗੁਰਮੁਖਾਂ ਨੂੰ ਗੁਰਾਂ ਦੇ ਮੁਖ ਦੁਆਰਾ ਸਰਵਣ ਕਰਕੇ ਅੰਮ੍ਰਿਤ ਨਾਮ ਨੂੰ ਧਿਆਇਆ, ਉਹ ਗੁਰਮੁਖ ਸੁਖ ਸਰੂਪ ਨੂੰ ਪਾਈ ਪਾਉਂਦੇ ਹੈ।
ਗੁਰਮੁਖ ਸੁਖ ਪਾਈ।